ਜੇ ਤੁਸੀਂ ਸਸਤਾ ਘਰ ਲੱਭ ਰਹੇ ਹੋ ਜੀ, ਹਲੇ ਤੱਕ ਤੁਹਾਨੂੰ ਨਹੀਂ ਮਿਲਿਆ, ਤਾਂ ਜਮਾਂ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਡੀ ਉਡੀਕ ਅੱਜ ਇੱਥੇ ਖਤਮ ਹੋ ਜੂਗੀ। ਕੁੱਲ ਚਾਰ ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਵਧੀਆ ਘਰ ਹੈ ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ ਘਰ ਦੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜ ਦਿਓ, ਜਮਾਂ ਫਰੀ ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਇੱਕ ਤਰ੍ਹਾਂ ਦੀ ਆਪਾਂ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਸਪੈਸ਼ਲ ਇਸ ਕਰਕੇ ਆ ਕਿਉਂਕਿ ਆਪਾਂ ਜਮਾ ਘੱਟ ਰੇਟ ਅੱਜ ਲੈ ਕੇ ਪਹੁੰਚੇ ਹਾਂ। ਕੁੱਲ ਰੇਟ ਮਾਲਕ ਨੇ ਚਾਰ ਲੱਖ ਰੁਪਏ ਦੱਸਿਆਗਾ। ਤੇ ਤੁਹਾਨੂੰ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਕਨਫਰਮ ਕਰਵਾ ਦਿੰਦਾ ਜੀ, ਆਪਾਂ ਦੋ ਘਰ ਇਸ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਇੱਕ ਤਾਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜੀ, ਇਹ ਘਰ ਆ ਗਿਆ ਇੱਕ, ਇਹ ਤੋਂ ਇਲਾਵਾ ਤੁਹਾਨੂੰ ਅੱਗੇ ਘਰ ਦੇਖਣ ਨੂੰ ਮਿਲੂਗਾ ਜੀ। ਸਾਰੀ ਗੱਲਬਾਤ ਆਪਾਂ ਕਰਦੇ ਚੱਲਦੇ ਹਾਂ ਜੀ। ਬਾਕੀ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਇਸ ਘਰ ਦੇ, ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਤੇ ਰਸੋਈ ਚੈੱਕ ਕਰੋ ਜੀ, ਕਿਚਨ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ, ਲੱਕੜ ਦਾ ਕੰਮ ਵਧੀਆ ਹੋਇਆ, ਬਾਕਸ ਵਗੈਰਾ ਵਧੀਆ ਬਣੇ ਹੋਏ ਨੇ। ਤੇ ਆਪਾਂ ਥੋੜ੍ਹਾ ਜਿਹਾ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਪੂਰਾ ਖੁੱਲ੍ਹਾ ਡੁੱਲਾ ਕਮਰਾ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਤੇ ਮਾਲਕ ਨੇ ਦੱਸਿਆ ਵੀ ਇਹ ਜਿਹੜਾ ਘਰ ਹੈ ਬਾਹਠ ਗਜ਼ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਬਾਹਠ ਗਜ਼ ਜਿਹੜੀ ਜਗ੍ਹਾ ਇਹ ਰਜਿਸਟਰੀ ਵਾਲੀ ਹੈ ਜੀ। ਤੇ ਥੋੜ੍ਹਾ ਜਿਹਾ ਹੋਰ ਆਪਾਂ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਅੰਦਰਲੀ ਸਾਈਡ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਟਾਈਲਾਂ ਤੋਂ ਲੈ ਕੇ ਟੂਟੀਆਂ ਦਾ ਹਰ ਇੱਕ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਜਿਹੜੀ ਆਪਾਂ ਇਹ ਕੋਠੀ ਲੈ ਕੇ ਪਹੁੰਚੇ, ਕੋਠੀ ਕਹਿ ਲਓ ਚਾਹੇ ਘਰ ਕਹਿ ਲਓ ਜੀ, ਕੋਠੀ ਤੋਂ ਘੱਟ ਨਹੀਂ ਹੈਗਾ ਜੀ ਤੇ ਘਰ ਪੂਰਾ ਵਧੀਆ ਹੈਗਾ। ਕੰਮ ਵੀ ਸਾਰਾ ਤੁਸੀਂ ਦੇਖ ਰਹੇ ਹੋ ਵਧੀਆ ਮਾਲਕ ਨੇ ਕਰਵਾਇਆ ਹੋਇਆ। ਤੇ ਰੰਗ ਰੋਗਨ ਤੋਂ ਲੈ ਕੇ ਵਾਲਪੇਪਰ ਦਾ, ਕਈ ਥਾਵਾਂ ਤੇ ਵਾਲਪੇਪਰ ਵੀ ਲੱਗਿਆ ਹੋਇਆ ਸੀ, ਤੁਸੀਂ ਪਿੱਛੇ ਦੇਖਿਆ ਸੀਗਾ। ਤੇ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ, ਬਾਹਠ ਗਜ਼ ਰਜਿਸਟਰੀ ਵਾਲੀ ਜਗ੍ਹਾ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਜਮਾ ਘੱਟ ਰੇਟ ਮਾਲਕ ਨੇ ਕਿਹਾ ਹੈਗਾ। ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਸੀ। ਪਹਿਲਾਂ ਇੱਕ ਵਾਰੀ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਆਪਣੀ ਇਹ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਥੱਲੇ ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਵੀ ਲਾਜ਼ਮੀ ਦੱਬ ਦਿਓ ਆਪਣੀ ਹਰ ਰੋਜ਼ ਵੀਡੀਓ ਦੇਖਣ ਵਾਸਤੇ। ਬਾਕੀ ਥੱਲੇ ਨਹੀਂ ਹੈਗਾ ਜੀ, ਉੱਪਰ ਵੀ ਪੋਰਸ਼ਨ ਇਹਨਾਂ ਨੇ ਬਣਾ ਰੱਖਿਆ, ਡਬਲ ਸਟੋਰੀ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਉੱਪਰ ਦੀ ਗੱਲ ਕਰੀਏ, ਰਸੋਈ ਤੁਸੀਂ ਦੇਖੋ ਜੀ, ਵਧੀਆ ਰਸੋਈ ਬਣੀ ਹੋਈ ਹੈ। ਤੇ ਇੱਕ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਸਾਰਾ ਕੰਮ ਆਪਾਂ ਨੂੰ ਬਾਥਰੂਮ ਦਾ ਕੰਪਲੀਟ ਮਿਲੂਗਾ ਜੀ। ਜਿਵੇਂ ਕਿ ਥੱਲੇ ਸਾਰਾ ਕੰਮ ਕੰਪਲੀਟ ਕੀਤਾ ਹੋਇਆ ਸੀਗਾ, ਉਵੇਂ ਹੀ ਸਾਰਾ ਕੰਮ ਉੱਪਰਲੇ ਬਾਥਰੂਮ ਦਾ ਵੀ ਕੀਤਾ ਹੋਇਆ। ਤੇ ਇੱਕ ਆਪਾਂ ਨੂੰ ਮਿਲੂਗਾ ਜੀ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਮਰਾ ਦੇਖਣ ਨੂੰ। ਤੇ ਸਾਰਾ ਕੁਝ ਚੈੱਕ ਕਰੋ ਜੀ, ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਸਾਰੇ ਕਿਤੇ ਟਾਈਲਾਂ ਲਗਵਾ ਰੱਖੀਆਂ ਸੀ, ਟਾਈਲਾਂ ਦਾ ਕੰਮ ਸਾਰਾ ਹੋਇਆਗਾ।
ਤੇ ਲਾਈਟਿੰਗ ਦਾ ਸਾਰਾ ਕੰਮ ਕੰਪਲੀਟ ਮਿਲੂਗਾ ਜੀ। ਤੇ ਕੰਮ ਕਿਸੇ ਪਾਸੋਂ ਕੋਈ ਕਰਵਾਉਣ ਦੀ ਲੋੜ ਹੈ ਨਹੀਂ, ਨਾ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ, ਸਾਰਾ ਕੰਮ ਪਹਿਲਾਂ ਤੋਂ ਕੀਤਾ ਕਰਾਇਆਗਾ, ਥੱਲੇ ਦਾ ਵੀ ਤੇ ਉੱਪਰ ਦਾ ਵੀ। ਮਾਲਕ ਕਹਿੰਦੇ ਨੇ ਵੀ ਗਲੀ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ ਤੇ ਮਾਲਕ ਨੇ ਵੀਡੀਓ ਰਾਹੀਂ ਗਲੀ ਦਿਖਾਈ ਵੀ ਹੈ ਜੀ। ਜਿਹੜਾ ਰਸਤਾ ਮਿਲੂਗਾ ਪੂਰਾ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ, ਕੋਈ ਇੱਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਵੀ ਗੱਡੀ ਨਾ ਆਵੇ ਜਾਂ ਕੁਝ ਹੋਰ ਨਾ ਆਵੇ ਜੀ। ਗੱਡੀ ਵੀ ਆਰਾਮ ਨਾਲ ਆਉਂਦੀ ਹੈ ਜੀ ਤੇ ਹਰ ਇੱਕ ਮਸ਼ੀਨਰੀ ਵਧੀਆ ਲੰਘਦੀ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ ਸਤਾਰਾਂ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਸਤਾਰਾਂ ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਇਹ ਕੋਠੀ ਪਸੰਦ ਆਉਂਦੀ ਹੈ, ਸਾਡੀ ਕੋਠੀ ਆ, ਮਾਲਕ ਕਹਿੰਦੇ ਨੇ ਵੀ ਆ ਕੇ ਕੋਈ ਦੇਖਣਾ ਚਾਹੁੰਦਾ ਤਾਂ ਆ ਕੇ ਵੀ ਦੇਖ ਸਕਦੇ ਆ। ਜੇ ਆਪਾਂ ਪੂਰੀ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਗੁਰੂ ਬਿਹਾਰ ਨਗਰ ਇਹਨਾਂ ਨੇ ਏਰੀਆ ਦੱਸਿਆ, ਗੁਰੂ ਬਿਹਾਰ ਨਗਰ ਨੇੜੇ Bharat gas agency, Churpur road, Ludhiana ਜੀ। ਖਾਸ ਲੁਧਿਆਣੇ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ ਜੀ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ ਲੁਧਿਆਣੇ ਸਾਈਡ ਤੋਂ ਤੇ ਲੁਧਿਆਣੇ ਤੋਂ ਆਪਾਂ ਕੋਠੀ ਤੁਹਾਡੇ ਵਾਸਤੇ ਵਧੀਆ ਲੈ ਕੇ ਪਹੁੰਚੇ ਹਾਂ। ਬਾਹਠ ਗਜ ਜਗ੍ਹਾ ਜੀ, ਸਤਾਰਾਂ ਲੱਖ ਰੁਪਏ ਡਿਮਾਂਡ ਹੈ। ਉੱਪਰ ਦਾ ਪੋਰਸ਼ਨ, ਥੱਲੇ ਦਾ ਪੋਰਸ਼ਨ, ਸਭ ਕੁਝ ਤੁਸੀਂ ਦੇਖ ਲਿਆ ਸੀ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਜਿਹੜਾ ਚਾਰ ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਉਹਦੀ ਗੱਲਬਾਤ ਕਰਦੇ ਹਾਂ ਜੀ ਆਪਾਂ। ਮਾਲਕ ਨੇ ਵੀਡੀਓ ਵੀ ਵਧੀਆ ਬਣਾ ਕੇ ਭੇਜੀ ਆ, ਵੀਡੀਓ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਤੇ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਬਾਹਠ ਗਜ਼ ਦੀ ਸਤਾਰਾਂ ਲੱਖ ਦੀ ਡਿਮਾਂਡ 'ਚ, ਇਹ ਤੁਹਾਨੂੰ ਕਿਵੇਂ ਦੀ ਲੱਗੀ ਸੀ? ਜੇ ਤੁਹਾਨੂੰ ਇਹ ਕੋਠੀ ਪਸੰਦ ਆਈ ਹੈ ਜੀ ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲੂਗਾ ਤੁਹਾਨੂੰ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਹਰ ਰੋਜ਼ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਘਰ ਕੋਠੀ ਮਕਾਨ ਡੇਲੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਚਾਰ ਲੱਖ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸ ਦਿਆਂ ਜੀ। ਬਾਕੀ ਵੀਡੀਓ ਸਕਰੀਨ ਤੇ ਚੱਲਦੀ ਰਹੂਗੀ। ਮਾਲਕ ਨੇ ਵੀਡੀਓ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਕਮਰਾ ਤੁਸੀਂ ਚੈੱਕ ਕਰੋ ਜੀ, ਮਾਲਕ ਨੇ ਦੱਸੇ ਨੇ ਵੀ ਦੋ ਤਾਂ ਕਮਰੇ ਬਣੇ ਹੋਏ ਨੇ, ਦੋ ਕਮਰੇ ਨੇ ਖੁੱਲੇ ਡੁੱਲੇ ਵਧੀਆ। ਤੇ ਜਗ੍ਹਾ ਦੀ ਗੱਲ ਕਰੀਏ, ਮਾਲਕ ਨੇ ਢਾਈ ਮਰਲੇ ਜਗ੍ਹਾ ਦੱਸੀ ਹੈ, ਢਾਈ ਮਰਲੇ ਜਗ੍ਹਾ ਮਾਲਕ ਨੇ ਦੱਸੀ ਹੈ ਜੀ। ਢਾਈ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਰੇਟ ਜਮਾ ਘੱਟ ਹੈ ਜੀ, ਕੁੱਲ ਚਾਰ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਚਲੋ ਕੋਈ ਗੱਲ ਨਹੀਂ ਸੀ, ਐਡਜਸਟਮੈਂਟ ਕਰ ਲਾਂਗੇ। ਘਰ ਵਧੀਆ ਬਣਿਆ ਹੋਇਆ, ਕਮਰਾ ਤੁਸੀਂ ਚੈੱਕ ਕਰ ਹੀ ਲਿਆ ਸੀ, ਇਹ ਪਹਿਲਾ ਕਮਰਾ ਤੇ ਥੱਲੇ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲੂਗਾ ਜੀ।
ਤੇ ਦੋ ਕਮਰੇ ਮਾਲਕ ਨੇ ਦੱਸੇ ਨੇ। ਜੇ ਘਰੇ ਆਪਾਂ ਪਾਣੀ ਵਾਸਤੇ ਗੱਲ ਕਰੀਏ, ਮਾਲਕ ਕਹਿੰਦੇ ਨੇ ਸਰਕਾਰੀ ਟੂਟੀ ਲੱਗੀ ਹੋਈ ਹੈ, ਪਾਣੀ ਦਾ ਕੋਈ ਤੋੜਾ ਨਹੀਂ ਹੈਗਾ। ਸਰਕਾਰੀ ਟੂਟੀ ਵਧੀਆ ਸੀ, ਪਾਣੀ ਚੌਵੀ ਘੰਟੇ ਆਉਂਦਾ ਰਹਿੰਦਾ ਗਾ। ਤੇ ਮਾਲਕ ਕਹਿੰਦੇ ਨੇ ਵੀ ਬੋਰ ਵੀ ਕੀਤਾ ਹੋਇਆ, ਪਰ ਮੋਟਰ ਮੋਟਰ ਤਾਂ ਨਹੀਂ ਪਾਈ ਹੋਈ, ਕੱਲਾ ਬੋਰ ਕਰਕੇ ਰੱਖ ਰੱਖਿਆ। ਜਿਹੜਾ ਬੰਦਾ ਵੀ ਖਰੀਦੂਗਾ, ਬੋਰ ਕੀਤਾ ਹੋਇਆ, ਬਸ ਮੋਟਰ ਪਾਉਣੀ ਹੈ ਤੇ ਜੋ ਵੀ ਹੈਗਾ ਜੀ ਸਟਾਰਟਰ ਵਗੈਰਾ ਲਾ ਕੇ ਤੇ ਪਾਣੀ ਚੱਕ ਲਊਗੀ। ਵਧੀਆ ਬੋਰ ਕੀਤਾ ਹੋਇਆ ਤੇ ਸਾਰੀ ਗੱਲਬਾਤ ਇਹਨਾਂ ਨੇ ਦੱਸੀ ਹੈ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ, ਚਾਰ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਸੀ। ਬਾਕੀ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਏਰੀਆ ਇਹਨਾਂ ਦਾ ਜਿਹੜਾ ਪਿੰਡ ਸੀ ਘੁੰਮਣ ਕਲਾਂ ਜੀ, ਘੁੰਮਣ ਕਲਾਂ ਇਹਨਾਂ ਦਾ ਪਿੰਡ ਹੈ ਖਾਸ। ਮੋੜ ਮੰਡੀ ਇਹਨਾਂ ਨੂੰ ਬਿਲਕੁਲ ਨਜ਼ਦੀਕ ਲੱਗਦੀ ਹੈ ਜੀ, ਜ਼ਿਲ੍ਹਾ ਬਠਿੰਡਾ ਲੱਗਦਾ, ਮਾਨਸਾ ਰੋਡ ਤੇ ਮਾਲਕ ਨੇ ਦੱਸਿਆਗਾ। ਤੇ ਮਾਲਕ ਦਾ ਨੰਬਰ ਛਿਆਨਵੇਂ ਚਾਰ ਸੌ ਬਾਹਠ ਤੇ ਪੈਂਹਠ ਤਿੰਨ ਸੌ ਬੱਤੀ। ਬਾਕੀ ਨੰਬਰ ਕਨਫਰਮ ਕਰ ਲਓ ਸਕਰੀਨ ਤੇ ਅਸੀਂ, ਗੱਲਬਾਤ ਜਿਹੜੀ ਵੀ ਕਰਨੀ ਹੋਈ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਕੀ ਨੰਬਰ ਸਹੀ ਲਾਇਓ ਜੀ। ਜੇ ਕਿਸੇ ਨੇ ਸਤਾਰਾਂ ਲੱਖ ਦੀ ਪਿੱਛੇ ਵਾਲੀ ਕੋਠੀ ਖਰੀਦਣੀ ਹੈ ਤਾਂ ਉਹਨਾਂ ਦੇ ਮਾਲਕ ਨਾਲ ਗੱਲ ਕਰਿਓ, ਜੇ ਕਿਸੇ ਨੇ ਇਹ ਚਾਰ ਲੱਖ ਦਾ ਖਰੀਦਣਾ ਸੀ ਤਾਂ ਇਹਨਾਂ ਦੇ ਮਾਲਕ ਨੂੰ ਫੋਨ ਕਰਿਓ ਸੀ। ਨੰਬਰ ਗਲਤੀ ਨਾਲ ਉਲਟ ਉਲਟ ਨਾ ਲਾ ਲਿਓ ਜੀ, ਚਾਰ ਲੱਖ ਦਾ ਸਮਝ ਕੇ ਸਤਾਰਾਂ ਲੱਖ ਵਾਲੇ ਨੂੰ ਨਾ ਲਾ ਲਿਓ ਜੀ, ਸਤਾਰਾਂ ਲੱਖ ਵਾਲਾ ਸਮਝ ਕੇ ਚਾਰ ਲੱਖ ਵਾਲੇ ਮਾਲਕ ਨੂੰ ਨਾ ਲਾ ਲਿਓ ਜੀ। ਨੰਬਰ ਚੈੱਕ ਕਰਕੇ ਤੇ ਉਹ ਤੋਂ ਬਾਅਦ ਲਾਇਓ ਜੀ। ਤੇ ਸਾਰਾ ਕੁਝ ਤੁਹਾਨੂੰ ਬਾਕੀ ਤਾਂ ਮੈਂ ਦੱਸ ਹੀ ਦਿੱਤਾ ਸੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਜਰੂਰ ਲਾਈਕ ਕਰ ਦਿਓ ਜੀ। ਬਾਕੀ ਮੈਂ ਉਮੀਦ ਕਰਦਾ ਪਸੰਦ ਤੁਹਾਨੂੰ ਵੀਡੀਓ ਆ ਗਈ ਹੋਊਗੀ, ਤੇ ਪਸੰਦ ਆਈ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਇੱਕ ਵਾਰੀ ਚੈੱਕ ਕਰ ਲਓ, Subscribe ਤੁਸੀਂ ਨਹੀਂ ਕੀਤਾ ਆਪਣਾ ਚੈਨਲ ਤਾਂ Subscribe ਕਰ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਪਹੁੰਚੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫਰੀ ਚ ਆਪਾਂ ਐਡ ਲਾ ਦਾਂਗੇ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।